ਹਾਂਜੀ, ਨਮਸਕਾਰ ਜੀ, ਮੈਂ ਤੁਹਾਡਾ Randhir Singh ਨਾਭੇ ਵਾਲਾ। ਤੁਸੀਂ ਮੇਰਾ ਪੇਜ ਫੋਲੋ ਕੀਤਾ ਹੋਇਆ। ਤੁਹਾਨੂੰ ਅੱਜ ਮਿਲਾਉਂਦੇ ਹਾਂ, ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਖੇਡ ਕਿਸਮਤ ਦੀ। ਸਾਡੇ ਨਾਲ ਸਤਨਾਮ ਸੋਮਲ ਜੀ ਨੇ, ਜੋ ਫਿਲਮ ਨੂੰ ਡਾਇਰੈਕਟ ਕਰਦੇ ਨੇ, ਤੇ ਨਾਲ ਐਕਟਰ ਸਾਹਿਬਾਨ ਨੇ, ਜਿਨ੍ਹਾਂ ਨੇ ਕਈ ਫਿਲਮਾਂ 'ਚ ਕੰਮ ਕੀਤਾ, ਕਈ ਗਾਣਿਆਂ 'ਚ ਕੰਮ ਕੀਤਾ, ਕਈ ਗਾਣੇ ਨਵੇਂ ਆ ਰਹੇ ਨੇ ਬਾਈ ਦੇ। ਤੇ ਆਓ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਹੈ?
ਬਹੁਤ ਠੀਕ ਹੈ ਜੀ, ਤੁਸੀਂ ਸੁਣਾਓ।
ਅੱਜ ਆਪਾਂ ਨਾਭੇ ਦੇ ਵਿੱਚ, ਤੁਸੀਂ ਇਸ ਕਰਤਾਰਪੁਰ ਕਲੋਨੀ ਦੇ ਵਿੱਚ ਫਿਲਮ ਸ਼ੂਟਿੰਗ ਕਰ ਰਹੇ ਹੋ, ਕਿੱਦਾਂ ਲੱਗ ਰਿਹਾ, ਕੀ ਪ੍ਰੋਜੈਕਟ ਹੈ ਤੁਹਾਡਾ?
ਜੀ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਇੱਕ ਤਾਂ ਜਿੱਥੇ ਅਸੀਂ ਸ਼ੂਟ ਕਰ ਰਹੇ ਹਾਂ, ਖੁਦ ਸਾਡਾ ਆਪਣਾ ਘਰ ਹੈ।
ਠੀਕ ਹੈ ਜੀ।
ਕਿਉਂਕਿ ਜਿਹੜਾ ਇਹ ਘਰ ਹੈ ਮੇਰੇ ਦੋਸਤ ਦਾ ਹੈ।
ਠੀਕ ਹੈ ਜੀ।
ਤਕਰੀਬਨ ਸਾਨੂੰ 15-20 ਸਾਲ ਇਕੱਠੇ ਹੋ ਗਏ।
ਠੀਕ ਹੈ।
ਤੇ ਸਾਡੀ ਦੋਸਤੀ ਜਿੰਦਾਬਾਦ ਹੈ।
ਠੀਕ ਹੈ।
ਰੱਬ ਕਰੇ ਜਿੰਦਾਬਾਦ ਰਹੇ ਵੀ।
ਬਿਲਕੁਲ, ਬਿਲਕੁਲ।
ਤੇ ਇਹਨਾਂ ਦੇ ਘਰ ਹੀ ਸ਼ੂਟ ਚੱਲ ਰਿਹਾ।
ਠੀਕ ਹੈ ਜੀ।
ਇਹ ਤੋਂ ਪਹਿਲਾਂ ਵੀ ਅਸੀਂ ਕਾਫੀ ਪ੍ਰੋਜੈਕਟ ਕੀਤੇ ਨੇ, ਪਰ ਜਿਹੜਾ ਇਹ ਪ੍ਰੋਜੈਕਟ ਹੈ, ਇੱਕ ਬਾਂਝ ਔਰਤ ਦੀ ਕਹਾਣੀ ਹੈ।
ਠੀਕ ਹੈ ਜੀ।
ਜਿਹੜਾ ਤਕਰੀਬਨ 80% ਘਰਾਂ ਦੇ ਵਿੱਚ ਇਹ ਹੋ ਰਿਹਾ ਵੀ ਜਿਹਦੇ ਬੱਚਾ ਨਹੀਂ ਹੁੰਦਾ ਤਾਂ ਸੱਸਾਂ ਤੰਗ ਕਰਨ ਲੱਗ ਜਾਂਦੀਆਂ ਨੇ ਬਹੂ ਨੂੰ।
ਆਮ ਤੌਰ ਤੇ ਪਿੰਡ ਆਪਾਂ ਦੇਖਦੇ ਹਾਂ ਤਾਂ ਸੱਸਾਂ ਕਹਿੰਦੀਆਂ ਨੇ ਵੀ ਭਾਈ ਇਹਦੇ ਬੱਚਾ ਨਹੀਂ ਹੁੰਦਾ, ਕਿਸੇ ਬਾਬੇ ਕੋਲ ਲੈ ਜਾਓ, ਹੈ ਨਾ, ਜਾਂ ਦਵਾਈ ਨਹੀਂ ਲੱਗਦੀ, ਜਾਂ ਉਹਨੂੰ ਬਾਂਝ ਕਹਿਣਾ, ਜਾਂ ਐਂ ਲਾ ਲਓ ਵੀ ਇਕੱਲੀ, ਕਈ ਵਾਰ ਹੋ ਜਾਂਦਾ ਵੀ ਕੁੜੀ ਹੈ ਇਕੱਲੀ, ਮੁੰਡਾ ਨਹੀਂ ਹੁੰਦਾ, ਉਹ ਕਈ ਹੁੰਦੇ ਠੀਕ ਹੈ ਜੀ।
ਹਾਂਜੀ, ਹਾਂਜੀ। ਬਿਲਕੁਲ। ਬਹੁਤ ਇਸ਼ੂ ਹੁੰਦੇ ਨੇ ਇਹ ਚੀਜ਼ਾਂ ਦੇ ਜੀ। ਤੇ ਉਹੀ ਚੀਜ਼ ਵਾਸਤੇ ਅਸੀਂ ਲੋਕਾਂ ਨੂੰ ਇੱਕ ਜਾਗਰੂਕ ਕਰਨ ਵਾਸਤੇ ਇਹ ਇੱਕ ਮੈਸੇਜ ਲੈ ਕੇ ਆ ਰਹੇ ਹਾਂ।
ਠੀਕ ਹੈ।
ਕਿਉਂਕਿ ਇੱਕ ਤਾਂ ਇਹ 'ਚ ਮੈਸੇਜ ਇਹ ਹੈ ਵੀ ਜਦ ਆਪਾਂ ਕਿਸੇ ਧੀ ਨੂੰ ਵਿਆਹ ਕੇ ਲਿਆਉਂਦੇ ਹਾਂ, ਜ਼ਿਆਦਾਤਰ ਉਹਨੂੰ ਨੂੰਹ ਹੀ ਸਮਝਿਆ ਜਾਂਦਾ, ਧੀ ਨਹੀਂ ਸਮਝਿਆ ਜਾਂਦਾ।
ਠੀਕ ਹੈ ਜੀ।
ਤੇ ਇੱਕ ਜੇ ਕੱਲ੍ਹ ਨੂੰ ਨਾ ਬੱਚਾ ਹੋਵੇ ਤਾਂ ਉਹ ਸਾਡੇ ਹੱਥ 'ਚ ਤਾਂ ਹੁੰਦਾ ਨਹੀਂ, ਇਹ ਤਾਂ ਪਰਮਾਤਮਾ ਦੀ ਖੇਡਾਂ ਨੇ।
ਪਰਮਾਤਮਾ ਦੀ ਖੇਡਾਂ ਨੇ,
ਤੇ ਉਹਨੂੰ ਕਿਉਂ ਤੰਗ ਪਰੇਸ਼ਾਨ ਕਰਦੇ ਹਾਂ ਆਪਾਂ? ਉਹਦੇ ਵਾਸਤੇ ਇੱਕ ਮੈਸੇਜ ਹੈ।
ਉਹਦੇ ਵਾਸਤੇ ਮੈਸੇਜ।
ਹਾਂਜੀ।
ਤੇ ਦੂਜੀ ਗੱਲ, ਮੈਂ ਸੁਣਿਆ ਤੁਹਾਡੇ ਗਾਣੇ ਵੀ ਆ ਰਹੇ ਨੇ ਦੋ।
ਹਾਂਜੀ, ਮੇਰੇ ਪਹਿਲਾਂ ਵੀ ਕਾਫੀ ਗਾਣੇ ਆ ਚੁੱਕੇ ਨੇ ਜੀ।
ਠੀਕ ਹੈ।
ਤੇ ਹੁਣ ਨਵੇਂ ਗਾਣੇ ਆ ਰਹੇ ਨੇ, ਇੱਕ ਤਾਂ ਬਬੀਹਾ 2 ਆ ਰਿਹਾ।
ਠੀਕ ਹੈ ਜੀ।
ਸਿੱਧੂ ਮੂਸੇਵਾਲੇ ਦਾ।
ਅੱਛਾ।
ਤੇ ਇੱਕ ਆ ਰਿਹਾ ਜੀ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ।
ਪ੍ਰਾਹੁਣਾ, ਮਤਲਬ ਦੋਏ ਪੰਗੇ ਆਏ ਗਾਣੇ ਪੂਰੇ।
ਪੰਗੇ ਵੀ ਕਹਿ ਸਕਦੇ ਹਾਂ, ਇੱਕ ਉਹਨਾਂ ਨੂੰ ਚੋਟ ਵੀ ਆਇਆ ਜਿਹੜੇ ਕਹਿੰਦੇ ਤੇ ਵੀ ਸਿੱਧੂ ਚਲਿਆ ਗਿਆ।
ਅੱਛਾ।
ਇਹਦੇ ਵਿੱਚ ਤੁਸੀਂ ਸੁਣਨ ਨੂੰ ਮਿਲੂਗਾ ਤੁਹਾਨੂੰ ਜੋ ਸਿੱਧੂ ਨਾਲ ਹੋਇਆ।
ਠੀਕ ਹੈ।
ਬਬੀਹੇ ਗਾਣੇ ਦੇ ਵਿੱਚ ਜਿਵੇਂ ਉਹ ਪਹਿਲਾਂ ਮਾਰਿਆ ਗਿਆ।
ਠੀਕ ਹੈ।
ਉਹਨਾਂ ਨੂੰ ਚੋਟ ਹੈ, ਜਵਾਬ ਹੈ।
ਠੀਕ ਹੈ।
ਵੀ ਕਿਵੇਂ ਹੋਇਆ ਉਹਦੇ ਨਾਲ, ਇਨਸਾਫ ਨਹੀਂ ਮਿਲਿਆ।
ਕਿਵੇਂ ਹੋਇਆ। ਠੀਕ ਹੈ।
ਦੂਜੇ ਗਾਣੇ 'ਚ ਉਹ ਹੈ ਵੀ ਜਿਹੜੇ ਕਹਿੰਦੇ ਤੇ ਹੁਣ ਤਾਂ ਸਿੱਧੂ ਖਤਮ ਹੈ।
ਖਤਮ ਹੈ।
ਪਰ ਪਰਮਾਤਮਾ ਦੇ ਰੰਗ ਦੇਖੋ, ਦੁਬਾਰਾ ਘਰੇ ਖੁਸ਼ੀ ਆਈ ਹੈ ਨਾ, ਇਹਦੀ ਸਾਨੂੰ ਬਹੁਤ ਖੁਸ਼ੀ ਹੈ।
ਠੀਕ ਹੈ।
ਅਸੀਂ ਜਾ ਕੇ ਵੀ ਆਉਣਾ ਉੱਥੇ ਸਾਰੀ ਟੀਮ ਨੇ ਉਹਨਾਂ ਦੇ ਘਰ, ਵਧਾਈਆਂ ਦੇ ਕੇ ਆਉਣੇ ਨੇ। ਤੇ ਉਹਦੇ ਤੇ ਆ ਰਿਹਾ ਸਾਡਾ ਪ੍ਰਾਹੁਣਾ 2।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਅਸੀਂ ਪਹਿਲਾਂ ਵੀ ਫਿਲਮਾਂ ਮੈਂ ਕਾਫੀ ਵੱਡੀਆਂ ਵੀ ਕੀਤੀਆਂ ਨੇ, ਐਮੀ ਵਿਰਕ ਉਹਨਾਂ ਨਾਲ ਕੰਮ ਕੀਤਾ। ਤੇ ਹੁਣ ਅਸੀਂ ਅੱਜ ਕਰ ਰਹੇ ਜੀ ਖੇਡ ਕਿਸਮਤ ਦੀ ਵੈਬ ਸੀਰੀਜ਼ ਪੂਰੀ।
ਅੱਜ ਖੇਡ ਕਿਸਮਤ ਦੀ। ਠੀਕ ਹੈ, ਵੈਬ ਸੀਰੀਜ਼।
ਹਾਂ, ਇਹਦੇ ਵਿੱਚ ਮੇਰੇ ਨਾਲ ਮੈਡਮ ਨੇ ਕਿਰਨ ਪਟਿਆਲਾ ਜੀ ਤੋਂ।
ਠੀਕ ਹੈ।
ਤੇ ਜੋ ਬਹੁਤ ਵਧੀਆ ਕਿਰਦਾਰ ਕਰ ਰਹੇ ਨੇ, ਇਹਨਾਂ ਨਾਲ ਵੀ ਤੁਸੀਂ ਗੱਲ ਕਰੋ।
ਅੱਜ ਸਤਿ ਸ਼੍ਰੀ ਅਕਾਲ ਮੈਡਮ, ਹੋਰ ਠੀਕ ਹੋ ਜੀ? ਕੀ ਨਾਮ ਹੈ? ਨੇੜੇ ਆ।
ਮੇਰਾ ਨਾਮ ਕਿਰਨ ਹੈ ਜੀ।
ਕਿਰਨ ਮੈਡਮ, ਇਸ ਫਿਲਮ ਦੇ ਵਿੱਚ ਕਿਹੜਾ ਕਰੈਕਟਰ ਹੈ, ਕਿਹੜਾ ਰੋਲ ਹੈ ਤੁਹਾਡਾ?
ਮੈਨੂੰ ਸਰ ਇਹਦੇ ਵਿੱਚ ਮਦਰ ਦਾ ਕਰੈਕਟਰ ਮਿਲਿਆ।
ਮਦਰ ਦਾ ਕਰੈਕਟਰ।
ਜੋ ਕਿ ਇੱਕ ਬੜਾ ਗਰਮ ਜਿਹਾ, ਮੈਂ ਆਪਣੀ ਨੂੰਹ ਨੂੰ ਬਾਰ-ਬਾਰ ਟੋਕਦੀ ਹਾਂ।
ਮਤਲਬ ਵੀ ਅਸਲ ਰੋਲ ਕਰੋਗੇ ਜਿਹੜਾ ਸੱਸਾਂ ਦਾ ਹੁੰਦਾ ਹੈ।
ਹਾਂਜੀ।
ਪਰ ਅੱਜ ਜੇ ਸੱਸਾਂ ਨੂੰ, ਨੂੰਹਾਂ ਨੂੰ ਧੀ ਸਮਝਿਆ ਜਾਵੇ, ਵਧੀਆ ਗੱਲ ਹੈ।
ਬਹੁਤ ਵਧੀਆ ਗੱਲ ਹੈ ਜੀ। ਅਸੀਂ ਇਸ ਕਹਾਣੀ ਦੇ ਵਿੱਚ ਉਹੀ ਸੁਨੇਹਾ ਦਿੱਤਾ ਹੈ ਜੀ।
ਠੀਕ ਹੈ।
ਮਤਲਬ ਜਿਹੜੇ ਲੇਡੀਜ਼ ਆਮ ਘਰਾਂ ਦੇ ਵਿੱਚ ਗੱਲਾਂ ਹੁੰਦੀਆਂ, ਆਪਣੀਆਂ ਨੂੰਹਾਂ ਨੂੰ ਬਾਰ-ਬਾਰ ਟੌਰਚਰ ਕਰਦੀਆਂ, ਟੋਕਦੀਆਂ ਉਹਨਾਂ ਨੂੰ।
ਠੀਕ ਹੈ ਜੀ।
ਕੋਈ ਉਹਦੇ ਦੁੱਖ ਦੇ ਵਿੱਚ ਸਾਥ ਦੇਣ ਦੀ ਬਜਾਏ ਉਹਨਾਂ ਨੂੰ ਤਾਨਾ ਮਿਹਣਾ ਮਾਰਿਆ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਡੇ ਸਤਨਾਮ ਭਾਜੀ ਨੇ ਇਸ ਕਹਾਣੀ ਦੇ ਵਿੱਚ ਬੜਾ ਵਧੀਆ ਰੰਗ ਬੰਨ੍ਹਿਆ ਹੈ, ਲੋਕਾਂ ਨੂੰ ਬਹੁਤ ਵਧੀਆ ਸੁਨੇਹਾ ਦੇਣਾ।
ਠੀਕ ਹੈ। ਪਹਿਲਾਂ ਕਿੰਨੀਆਂ ਕੁ ਫਿਲਮਾਂ ਕਰ ਚੁੱਕੇ, ਕਿਹੜੀਆਂ ਕਿਹੜੀਆਂ?
ਮੈਂ ਭਾਜੀ 10-12 ਫਿਲਮਾਂ ਕਰ ਚੁੱਕੀ ਹਾਂ।
10 12। ਕਿੰਨੇ ਸਾਲ ਤੋਂ ਇਸ ਲਾਈਨ 'ਚ?
ਮੈਂ ਜੀ 6। 6 ਸਾਲ।
6 ਸਾਲ ਤੋਂ। ਫਿਲਮਾਂ ਗਿਣਾਓਗੇ ਸਾਨੂੰ?
ਹਾਂਜੀ, ਮੇਰੀਆਂ ਕਈ ਆਉਣ ਵਾਲੀਆਂ ਛੂਹ ਮੰਤਰ, ਰਿਮਾਂਡ, ਦੁੱਲਾ ਉਸਤਾਦ, ਉਹਦੇ ਵਿੱਚ ਪੁਲਿਸ ਦਾ ਕਰੈਕਟਰ ਹੈ ਮੇਰਾ।
ਠੀਕ ਹੈ ਜੀ। ਦੁੱਲਾ ਠੀਕ ਹੈ।
ਤੇ ਬਾਕੀ ਇੱਕ ਚੱਲ ਜਿੰਦੀ ਅਸੀਂ, ਉਹਦੇ ਵਿੱਚ ਮਲਕੀਤ ਰੌਣੀ ਸਰ ਦੀ ਮੈਨੂੰ ਵਾਈਫ ਦਿਖਾਇਆ ਹੋਇਆ।
ਠੀਕ ਹੈ ਜੀ।
ਤੇ
ਇੱਕ ਜਸਵਿੰਦਰ ਭੱਲੇ ਦੀ ਤੁਸੀਂ ਕਹਿ ਰਹੇ ਹੋ ਫਿਲਮ ਕਰਕੇ।
ਹਾਂਜੀ, ਉਹ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ।
ਗੱਡੀ ਜਾਂਦੀ ਹੈ। ਉਹ ਆ ਰਹੀ ਹੈ ਕਿ ਆਉਣੀ ਹੈ?
ਹਾਂਜੀ, ਉਹਦੇ ਵਿੱਚ ਨਹੀਂ, ਉਹ ਆ ਗਈ ਜੀ।
ਆ ਗਈ।
ਉਹਦੇ ਵਿੱਚ ਮੈਨੂੰ ਉਹਨਾਂ ਦੇ ਫੈਮਿਲੀ ਦਾ ਦਿਖਾਇਆ ਵਿੱਚ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ।
ਬਾਕੀ 7-8 ਗਾਣੇ ਨੇ ਜੀ, ਉਹਨਾਂ ਦੇ ਵਿੱਚ ਮੈਂ ਮਤਲਬ ਐਜ਼ ਏ ਮਦਰ ਬਹੁਤ ਵਧੀਆ ਕਰੈਕਟਰ ਕਰਿਆ।
ਠੀਕ ਹੈ। ਮਤਲਬ ਜ਼ਿਆਦਾ ਮਦਰ ਦਾ ਕਰੈਕਟਰ ਮਿਲ ਰਿਹਾ।
ਜੀ। ਹਾਂਜੀ।
ਠੀਕ ਹੈ।
ਹਾਂਜੀ। ਪ੍ਰਾਂਜਲ ਦਹੀਆ ਮੈਮ ਨੇ, ਉਹਨਾਂ ਦਾ ਹਰਿਆਣਵੀ Song ਸੀ ਦੇਵਰ ਕਾ ਵਿਆਹ।
ਠੀਕ ਹੈ ਜੀ।
ਉਹਦੇ ਵਿੱਚ ਮੈਂ ਉਹਨਾਂ ਦੀ ਮਦਰ ਦਿਖਾਈਆਂ ਤੇ ਬਾਕੀ ਹਿੰਦੀ Song ਹੈ ਹਰਿਆਣਵੀ ਬਾਰਾਤ, ਉਹਦੇ ਵਿੱਚ ਕੇਡੀ ਦਾ Song ਹੈ ਹਿੰਦੀ, ਉਹਦੇ ਵਿੱਚ ਵੀ ਮੈਨੂੰ ਮਦਰ ਦਿਖਾਇਆ ਗਿਆ।
ਜਮਾਈ ਆ ਜੇ ਤੋਂ ਬਾਅਦ। ਠੀਕ ਹੈ। ਸਹੁਰਾ, ਸਹੁਰਾ ਜੀ, ਠੀਕ ਹੈ।
ਤੇ ਬਾਕੀ ਸ਼ਾਰਟ ਮੂਵੀਜ਼ ਨੇ, ਉਹਦੇ ਵਿੱਚ ਖੋਟਾ ਸਿੱਕਾ।
ਸਹੁਰਾ, ਸਹੁਰਾ, ਆਜੋ ਅੰਕਲ ਇੱਥੇ। ਠੀਕ ਹੈ ਜੀ।
ਇੱਕ, ਹਾਂਜੀ, ਹੁਣ ਇਹ ਨਵੀਂ ਇੱਕ ਹੋਰ ਸਟਾਰਟ ਹੋਈ ਹੈ ਸਤਨਾਮ ਭਾਜੀ ਦੀ ਖੇਡ ਕਿਸਮਤ ਦੀ,
ਠੀਕ ਹੈ, ਖੇਡ ਕਿਸਮਤ ਦੀ, ਠੀਕ ਹੈ। ਸਾਡੇ ਨਾਲ ਇਸ ਫਿਲਮ ਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਸੱਸ ਦਿਖਾਤੇ, ਹੁਣ ਸਹੁਰਾ ਸਾਹਿਬ ਦਿਖਾਵਾਂਗੇ। ਸੱਸ ਗਰਮ ਨੇ ਤੇ ਸਹੁਰਾ ਠੰਡਾ ਹੈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ?
ਸ਼ਮਸ਼ੇਰ ਸਿੰਘ ਕਲਿਆਣ।
ਸਹੁਰੇ ਤਾਂ ਕਹਿੰਦੇ ਗਰਮ ਵੀ ਹੁੰਦੇ ਨੇ ਪਰ ਠੰਡੇ ਵੀ ਹੁੰਦੇ ਨੇ।
ਨਹੀਂ, ਰੋਟੀ ਲੈਣੀ ਹੈ ਜੀ ਫਿਰ।
ਅੱਛਾ, ਰੋਟੀ ਲੈਣੀ ਹੈ, ਠੀਕ ਹੈ, ਰੋਟੀ ਅਸੀਂ ਵੀ ਲੈਣੀ ਹੈ।
ਹਾਂ ਜੀ।
ਅੱਛਾ।
ਫਿਰ।
ਠੀਕ ਹੈ, ਤੇ ਕਿਸ ਤਰ੍ਹਾਂ ਦਾ ਰੋਲ ਹੈ?
ਬਹੁਤ ਹੈ ਜੀ ਸਹੁਰੇ ਸਾਹਿਬ ਦਾ ਜੀ।
ਠੀਕ ਹੈ, ਸਹੁਰੇ ਸਾਹਿਬ ਦਾ ਰੋਲ।
ਹਾਂਜੀ।
ਠੀਕ ਹੈ, ਤੁਸੀਂ ਕਿਹਦੀ ਮਤਲਬ ਸਾਈਡ ਲੈਂਦੇ ਹੋ, ਨੂੰਹ ਦੀ ਲੈਂਦੇ ਹੋ ਜਾਂ?
ਮੈਂ ਨੂੰਹ ਦੀ ਲੈਣਾ ਜੀ।
ਅੱਛਾ, ਨੂੰਹ ਦੀ ਕਰਦੇ ਹੋ।
ਹਾਂਜੀ।
ਠੀਕ ਹੈ, ਨੂੰਹ ਸਾਊ ਹੈ ਤੁਹਾਡੀ?
ਹਾਂ ਜੀ, ਨੂੰਹ ਸਾਊ ਹੈ ਜੀ।
ਅੱਛਾ।
ਸੱਸ ਖਰਾਬ ਹੈ ਜੀ।
ਮੁੰਡੇ ਨਾਲ ਨਹੀਂ ਮੰਨਦੇ, ਸੱਸ ਖਰਾਬ ਆ, ਮੁੰਡੇ ਨਾਲ ਨਹੀਂ ਮੰਨਦੇ।
ਹਾਂ ਜੀ।
ਠੀਕ ਹੈ, ਤੇ ਆਜੋ ਭਾਈ ਜਮਾਈ ਆਜੋ ਹੁਣ ਅੱਗੇ ਇੱਧਰ। ਹੁਣ ਅਸੀਂ ਸਾਡਾ ਬਹੁਤ ਪਿਆਰ ਹੈ ਜੱਸੋ ਮਾਜਰੇ ਪਿੰਡ ਨਾਲ, ਸਾਡਾ ਦੋਸਤ ਵੀ ਹੈ, ਇਹ ਮੁੰਡਾ ਵੀ ਜੱਸੋ ਮਾਜਰੇ ਹੈ। ਕੀ ਹਾਲ ਹੈ ਬਾਈ ਜੀ?
ਵਧੀਆ ਜੀ।
ਕਹਿੰਦੇ ਜਮਾਈ ਤਾਂ ਫਿਰ ਹੁਣ ਐਂ ਕਰਕੇ ਆਉਂਦਾ ਹੋਊਗਾ।
ਹਾਂ ਜੀ।
ਫਿਰ ਅੱਜ ਸਹੁਰੇ ਘਰ ਆਏ ਹੋ?
ਹਾਂਜੀ।
ਫਿਰ ਚੱਲੋ।
ਹੋਰ ਜੀ।
ਠੀਕ ਹੈ, ਫਿਰ ਕਿੱਦਾਂ ਦਾ ਲੱਗਦਾ ਬਾਈ?
ਵਧੀਆ ਲੱਗਦਾ ਜੀ।
ਕਿੰਨੀਆਂ ਫਿਲਮਾਂ ਕਰ ਲਈਆਂ?
ਮੈਂ ਜੀ ਪੰਜ ਛੇ ਫਿਲਮਾਂ।
ਪੰਜ ਛੇ ਫਿਲਮਾਂ ਸਤਨਾਮ ਭਾਜੀ ਉਹਨਾਂ ਨਾਲ।
ਉਹ ਵੀ ਸਤਨਾਮ ਭਾਜੀ ਉਹਨਾਂ ਨਾਲ ਹੀ। ਹਾਂਜੀ।
ਫਿਰ ਹੁਣ ਅੱਜ ਜਿਹੜਾ ਕਰੈਕਟਰ ਹੈ ਤੁਹਾਡਾ ਖੇਡ ਕਿਸਮਤ ਦੀ ਫਿਲਮ ਦਾ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਕਹਿਣਾ ਚਾਹੁੰਦਾ ਵੀ
ਜਮਾਈ ਡਰਦਾ ਹੈ।
ਇਹ ਅਸਲ ਵਿੱਚ ਕੁੜੀ ਨੇ ਡਰਾ ਕੇ ਰੱਖਿਆ ਹੋਇਆ।
ਕੁੜੀ ਨੇ ਡਰਾ ਕੇ ਰੱਖਿਆ ਹੋਇਆ, ਗੱਲ ਇਹੀ ਹੈ, ਕੁੜੀ ਨੇ ਡਰਾ ਲੈ ਵੀ ਕੁੜੀ ਦਿਖਾਉਣੇ ਆ ਹੁਣ ਤੁਹਾਨੂੰ।
ਕੁੜੀ ਹੈ ਕਹਾ ਵੀ ਮਾਂ ਵਰਗੀ।
ਅੱਜ ਵੀ ਕੁੜੀ ਆ ਜੇ ਤੋਂ ਬਾਅਦ। ਆ ਲੈ ਵੀ ਇਹ ਭਾਈ ਫਿਲਮ ਦੀ ਮੇਨ ਕੁੜੀ ਆ ਗਈ। ਨਮਸਕਾਰ ਜੀ।
ਨਮਸਕਾਰ ਜੀ।
ਤੁਸੀਂ ਨੂੰਹ?
ਨਹੀਂ ਨਹੀਂ, ਮੈਂ ਕੁੜੀ ਹਾਂ।
ਨੰਦ ਹੋ?
ਹਾਂਜੀ।
ਅੱਛਾ, ਤਾਂ ਭਾਈ ਨੇ ਸੱਚ ਨੰਦ ਨੇ ਡਰਾਇਆ ਹੋਇਆ।
ਹਾਂਜੀ।
ਇੱਧਰ ਇੱਧਰ ਦਿਖਾ ਦਿਓ, ਪ੍ਰਾਪਰਟੀ ਡੀਲਰ ਵੀ ਪਹੁੰਚ ਗਿਆ ਜਿਹਦੇ ਪਲਾਟ ਕਰਾਉਣਾ ਜਿਹਨੇ।
ਹਾਂਜੀ ਹਾਂਜੀ।
ਇਹ ਵੀ ਗੇਮ ਹੈਗੀ ਹੈ ਵਿੱਚ।
ਹਾਂਜੀ।
ਠੀਕ ਹੈ, ਨੰਦ, ਠੀਕ ਹੈ। ਕਿਸ ਤਰ੍ਹਾਂ ਵੀ ਇੱਕ ਨੰਦ ਆਪਣੇ ਸਹੁਰੇ ਪਰਿਵਾਰ 'ਚ ਨਾ, ਸੋਰੀ, ਆਪਣੇ ਪੇਕੇ ਪਰਿਵਾਰ 'ਚ ਆਪਣੀ ਮਾਂ ਨੂੰ ਕਹਿੰਦੀ ਹੈ ਠੀਕ ਹੈ, ਵੀ ਪਲਾਟ ਉਹਦੇ ਨਾਂ ਕਰਾ, ਜੇ ਕਰਾ, ਜਿਵੇਂ ਤੁਹਾਡੀ ਫਿਲਮ 'ਚ ਚੱਲ ਰਿਹਾ।
ਹਾਂਜੀ, ਇਹ ਕਰੈਕਟਰ ਆ ਇੱਕ ਵੀ ਜਿਵੇਂ ਲੋਕ ਕਰਦੇ ਨੇ।
ਠੀਕ ਹੈ ਜੀ।
ਨੈਚੁਰਲ ਜ਼ਿੰਦਗੀ ਦੇ ਵਿੱਚ ਇਹੀ ਕੁਝ ਹੁੰਦਾ ਆ।
ਇਹੀ ਕੁਛ ਹੁੰਦਾ।
ਹਾਂਜੀ, ਤੇ ਉਹਦੇ ਤੇ ਆਧਾਰਿਤ ਹੈ ਇਹ।
ਠੀਕ ਹੈ।
ਤੇ ਅਸੀਂ ਚਾਹੁੰਦੇ ਹਾਂ ਵੀ ਲੋਕਾਂ ਦੇ ਵਿੱਚ ਇਦਾਂ ਦਾ ਕੁਝ ਨਾ ਹੋਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਪ੍ਰੀਤ ਹੈ ਜੀ।
ਕਿੰਨੀ ਤੀਜੀ ਫਿਲਮ ਹੈ?
ਹਾਂਜੀ, ਮੇਰੀ ਇਹ ਤੀਸਰੀ ਫਿਲਮ।
ਤੀਸਰੀ ਫਿਲਮ।
ਹਾਂਜੀ।
ਠੀਕ ਹੈ, ਸਿੰਗਰ ਵੀ ਨੇ?
ਹਾਂਜੀ, ਥੋੜਾ ਬਹੁਤਾ ਕਰ ਲਈਦਾ।
ਕਿਹੜਾ ਸੌਂਗ ਹੈ ਇਹ ਦੋ?
ਹਾਂਜੀ, ਮੈਂ ਜਾਗਰਣ ਵਗੈਰਾ ਕਰਦੀ ਹਾਂ ਤੇ ਭੇਟਾਂ ਵਗੈਰਾ ਹੀ ਮੈਂ ਕੀਤੀਆਂ। ਹਾਂਜੀ।
ਠੀਕ ਹੈ, ਠੀਕ ਹੈ।
ਤੇ ਬਸ ਉਹਦੇ 'ਚ ਰੁਚੀ ਆ।
ਠੀਕ ਹੈ, ਆ ਜਾਓ।
ਹਾਂਜੀ।
ਇਹ ਬੇਟਾ ਜੀ।
ਆ ਜਾਓ। ਹਾਂਜੀ, ਇਹ ਭਾਈ ਬੇਟਾ। ਹਾਂਜੀ, ਕੀ ਹਾਲ ਹੈ ਵੀਰੇ?
ਵਧੀਆ ਜੀ।
ਭਾਈ ਬੇਟਾ, ਬੇਟਾ ਵੀ ਹੈ। ਇਹ ਮਤਲਬ ਤੁਹਾਡਾ ਬੇਟਾ ਹੋ ਗਿਆ।
ਹਾਂਜੀ।
ਠੀਕ ਹੈ, ਸਹੁਰੇ ਪਰਿਵਾਰ ਚੋਂ ਆ ਗਿਆ।
ਹਾਂਜੀ।
ਠੀਕ।
ਇਹ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਜੀ ਇਹਨਾਂ ਨੇ।
ਅੱਛਾ, ਤੁਹਾਡੀ ਲਵ ਮੈਰਿਜ ਹੋਈ?
ਲਵ ਮੈਰਿਜ।
ਫਿਰ ਹੁਣ ਤੰਗ ਕਿਉਂ ਕਰਦੇ ਹੋ ਕੁੜੀ ਨੂੰ?
ਮੈਂ ਨਹੀਂ ਕਰਦਾ ਜੀ, ਘਰ ਦੇ ਕਰਦੇ ਨੇ।
ਆਹ ਦੇਖ ਲਓ, ਕਲੀਅਰ ਹੋ ਗਿਆ, ਕਹਿੰਦਾ ਵੀ ਮੈਂ ਨਹੀਂ ਤੰਗ ਕਰਦਾ, ਮੇਰੀ ਮਾਂ ਤੰਗ ਕਰਦੀ ਹੈ। ਇਹ ਭਾਈ ਸੱਸ ਮਾੜੀ ਹੈ। ਠੀਕ ਹੈ, ਤੇ ਅੱਛਾ ਠੀਕ ਹੈ ਵੀਰੇ, ਕਿਵੇਂ ਲੱਗ ਰਿਹਾ, ਕਿੰਨੀਆਂ ਕਿੰਨੀਆਂ ਫਿਲਮਾਂ ਹੋ ਗਈਆਂ?
ਮੇਰੇ ਹੋ ਗਏ ਚਾਰ ਪੰਜ ਜੀ।
ਚਾਰ ਪੰਜ ਹੋ ਗਏ।
ਹਾਂਜੀ।
ਕਿਵੇਂ ਰਿਹਾ ਇਹ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ। ਪਰਿਵਾਰ ਵਾਂਗੂ ਰਹਿੰਦੇ ਹਾਂ ਇੱਕ, ਸਾਰਿਆਂ ਤੋਂ ਬਹੁਤ ਵਧੀਆ ਪਿਆਰ ਮਿਲਦਾ।
ਨੂੰਹ ਹੈ ਨਾ? ਆਜੋ ਨਾਲ, ਆਜੋ ਨਾਲ ਆਜੋ। ਠੀਕ ਹੈ, ਪਰਿਵਾਰ ਵਾਂਗੂ।
ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਤਨਾਮ ਸਰ ਤੋਂ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਬਾਕੀ ਹੁਣ ਅੱਗੇ ਵੀ ਸਿੱਖਦੇ ਜਾ ਰਹੇ ਹਾਂ।
ਠੀਕ ਹੈ।
ਠੀਕ ਹੈ, ਨਾਲ ਇੱਕ ਪਰਿਵਾਰ ਦੇ ਨਾਲ ਰਹਿੰਦੇ ਇੱਕ ਬਹੁਤ ਵਧੀਆ ਲੱਗ ਰਿਹਾ।
ਠੀਕ ਹੈ ਜੀ। ਤੇ ਹਾਂਜੀ, ਨਮਸਕਾਰ ਜੀ। ਭਾਈ ਤੁਹਾਡਾ ਘਰ ਆਇਆ ਤੰਗ ਕਰਦਾ, ਸਾਨੂੰ ਪਤਾ ਲੱਗਿਆ।
ਨਹੀਂ ਜੀ, ਇਹ ਤਾਂ ਨਹੀਂ ਕਰਦੇ।
ਆ ਪਿੱਛੇ ਸੱਸ ਕਰਦੀ ਹੈ।
ਹਾਂਜੀ।
ਸੱਸ ਕਰਦੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਫਿਲਮ ਦੇ ਮਾਧਿਅਮ
ਇਸ ਬਾਰੇ ਮੈਂ ਕਹਿਣਾ ਚਾਹੁੰਦੀ ਹਾਂ।
ਇੰਟਰਵਿਊ ਦੇ ਮਾਧਿਅਮ ਰਾਹੀਂ ਕੀ ਕਹਿਣਾ?
ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਵੀ ਜੋ ਅੱਜ ਕੱਲ੍ਹ ਦੀਆਂ ਧੀਆਂ ਨਾਲ ਹੋ ਰਿਹਾ ਹੈ, ਹਨਾ, ਨੂੰਹਾਂ ਬਣਾ ਕੇ ਲਿਆਉਂਦੇ, ਧੀਆਂ ਬਣਾ ਕੇ ਰੱਖਦੇ ਨਹੀਂ ਹੈਗੇ, ਹਨਾ।
ਹਾਂਜੀ। ਠੀਕ ਹੈ।
ਨੂੰਹਾਂ ਬਣਾ ਕੇ ਰੱਖਦੇ ਆ, ਤੇ ਮੈਂ ਚਾਹੁੰਦੀ ਹਾਂ ਵੀ ਉਹਨਾਂ ਨਾਲ ਐਵੇਂ ਦਾ ਨਹੀਂ ਕੀਤਾ ਜਾਵੇ।
ਠੀਕ ਹੈ।
ਜਿਵੇਂ ਆਪਾਂ ਆਪਣੀ ਧੀ ਨੂੰ ਪਿਆਰ ਕਰਦੇ ਹਾਂ, ਉੱਦਾਂ ਹੀ ਨੂੰਹ ਨੂੰ ਪਿਆਰ ਕੀਤਾ ਜਾਵੇ।
ਨੂੰਹ ਨੂੰ ਧੀ ਬਣਾ ਕੇ ਰੱਖਿਆ ਜਾਵੇ।
ਹਾਂਜੀ।
ਪਰ ਨੂੰਹ ਨੂੰ ਵੀ ਚਾਹੀਦਾ ਵੀ ਧੀ ਬਣ ਕੇ ਰਹੇ, ਸੱਸ ਨੂੰ ਸੱਸ ਨਾ ਸਮਝੇ, ਮਾਂ ਸਮਝੇ।
ਹਾਂਜੀ, ਚਾਹੀਦਾ।
ਇਹ ਵੀ ਚਾਹੀਦਾ।
ਹਾਂਜੀ।
ਠੀਕ ਹੈ।
ਪਰ ਉਹ
ਕੱਲੀ ਸੱਸ ਮਾੜੀ ਵੀ ਨਹੀਂ ਹੋ ਸਕਦੀ ਨਾ।
ਹਾਂਜੀ, ਹਾਂ, ਇਹ ਤਾਂ ਹੈ।
ਕਈ ਵਾਰ ਸੱਸ ਨਹੀਂ ਮਾੜੀ ਹੋ ਸਕਦੀ, ਨੂੰਹ ਵੀ ਮਾੜੀ ਹੋ ਸਕਦੀ ਹੈ, ਹਨਾ?
ਹਾਂਜੀ, ਹੋ ਸਕਦੀ ਹੈ। ਮੰਨਦੇ ਹਾਂ।
ਜੇ ਆਪਾਂ ਆਪਣੇ ਮਾਂ-ਬਾਪ ਨੂੰ ਦੂਜੇ ਸਹੁਰੇ ਜਾ ਕੇ ਮਾਂ-ਬਾਪ ਸਮਝੀਏ ਜਾਂ ਪੇਕਿਆਂ ਨੂੰ ਬਰਾਬਰ ਸਮਝੀਏ, ਫਿਰ ਤਾਂ ਫਰਕ ਰਹਿੰਦਾ ਨਹੀਂ ਇਸ ਜੱਗ 'ਚ, ਹਨਾ?
ਹਾਂਜੀ, ਹਾਂ, ਇਹ ਤਾਂ ਹੈ।
ਠੀਕ ਹੈ, ਮਤਲਬ ਤੁਹਾਡਾ ਹੁਣ ਫਿਰ ਤੁਹਾਨੂੰ ਮੈਂ ਸੁਣਿਆ ਕਹਿੰਦੇ ਵੀ ਤੁਹਾਨੂੰ ਪੰਗਾ ਪੁੰਗਾ, ਤੁਹਾਨੂੰ ਗਾਲਾਂ ਗੁਲਾਂ ਵੱਧ ਕੱਢਦੇ ਨੇ ਫਿਲਮ 'ਚ। ਹੈਂ, ਨੂਣ ਵੀ ਵੱਧ ਪਾਤਾ ਫਿਰ, ਹੈ ਭਾਵੇਂ ਅੰਦਰ ਖਾਤੇ ਕਿਸੇ ਨੇ ਪਾਤਾ।
ਹਾਂਜੀ, ਬਹੁਤ ਤੰਗ ਕਰਦੇ ਆ ਮੈਨੂੰ। ਹਾਂਜੀ, ਹਾਂ।
ਬਹੁਤ ਮਤਲਬ ਸਹੁਰਾ ਸਾਹਿਬ ਤੁਹਾਡੀ ਸਾਈਡ ਲੈਂਦੇ ਨੇ ਜਿਹੜੀ ਗੱਲ ਹੈ।
ਹਾਂਜੀ, ਹਾਂ, ਬਹੁਤ ਸਪੋਰਟ ਕਰਦੇ ਆ।
ਉਹ ਤਾਂ ਐ ਹੀ ਬਹਾਨਾ ਚਾਹੀਦਾ ਇੱਕ ਲੜਨ ਦਾ, ਸੱਸਾਂ ਨੂੰ ਤਾਂ ਬਹਾਨਾ ਚਾਹੀਦਾ।
ਠੀਕ ਹੈ। ਸੱਸਾਂ ਨੂੰ ਬਹਾਨਾ ਚਾਹੀਦਾ, ਦੇਖ ਲਓ।
ਹਾਂਜੀ।
ਸੱਸ ਪਿੱਛੇ ਖੜੇ, ਠੀਕ ਹੈ।
ਹਾਂਜੀ।
ਹੁਣ ਇੱਕ ਮੇਨ ਸੋਮਲ ਜੀ, ਆ ਜਾਓ, ਇੱਕ ਇੱਧਰ ਕਰ ਲਈਏ ਆਪਾਂ, ਆ ਜਾਓ। ਹਾਂਜੀ, ਤੁਹਾਡਾ ਆ ਜਾਓ।
ਆ ਜਾਓ, ਆ ਜਾਓ।
ਆ ਜਾਓ, ਇੱਕ ਨਾਲ ਹੀ ਹੋਏ, ਆ ਜਾਓ, ਆ ਜਾਓ। ਭਾਜੀ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਜੀ।
ਜਗਜੀਤ ਸਿੰਘ।
ਹਾਂਜੀ।
ਕੀ ਰੋਲ ਹੈ ਇਸ ਫਿਲਮ ਦੇ ਵਿੱਚ?
ਅਸੀਂ ਸਤਨਾਮ ਭਾਜੀ ਨਾਲ ਤਿੰਨ ਚਾਰ ਪਹਿਲਾਂ ਫਿਲਮਾਂ ਕਰ ਚੁੱਕੇ ਹਾਂ।
ਠੀਕ ਹੈ।
ਕਸੂਰ ਫਿਲਮ ਬਣਾਈ ਸੀ।
ਠੀਕ ਹੈ ਜੀ।
ਆਪਣੇ ਜੇਠ ਠਰਕੀ ਜੇਠ।
ਠਰਕੀ ਜੇਠ।
ਠਰਕੀ ਜੇਠ।
ਉਹ ਠੀਕ ਹੈ।
ਬਣਾਈ ਸੀ। ਉਹ ਤੋਂ ਬਾਅਦ ਹੁਣ ਆਪਾਂ ਖੇਡ ਕਿਸਮਤ ਦੀ ਚੱਲ ਰਿਹਾ ਦਾ, ਬਹੁਤ ਵਧੀਆ ਟੀਮ ਹੈ ਸਾਰੀ।
ਠੀਕ ਹੈ ਜੀ। ਇਸ ਖੇਡ ਕਿਸਮਤ ਚ ਕੀ ਰੋਲ ਆ ਤੁਹਾਡਾ?
ਇਹ ਸਾਡਾ ਜੀ ਤਾਂ ਡਾਕਟਰ ਦਾ ਰੋਲ ਕੀਤਾ।
ਪਹਿਲਾਂ ਡਾਕਟਰ ਦਾ ਸੀ, ਹੁਣ ਪ੍ਰਾਪਰਟੀ ਡੀਲਰ ਨੇ ਜੀ ਇਹਦੇ 'ਚ।
Property dealer.
Property dealer ਨੇ, ਠੀਕ ਹੈ।
ਹਾਂਜੀ।
ਤੇ ਪ੍ਰਾਪਰਟੀ ਡੀਲਰ, ਚਲੋ ਮੈਂ ਤਾਂ ਨਹੀਂ ਕੁਝ ਕਹਿਣਾ ਚਾਹੁੰਦਾ, ਮਤਲਬ ਕਿਹੋ ਜਿਹਾ ਸਿਸਟਮ ਹੈ ਅੱਗੇ? ਤੁਸੀਂ ਇਹ ਫਿਲਮ 'ਚ ਪ੍ਰਾਪਰਟੀ ਦਵਾਉਣੇ ਹੋ ਜਾਂ ਖਰੀਦਦੇ ਹੋ?
ਨਹੀਂ ਨਹੀਂ, ਆਪਣੇ ਜਦੋਂ ਪਰਿਵਾਰ ਨਾਲ ਗੱਲਬਾਤ ਚੱਲਦੀ ਹੁੰਦੀ ਆ, ਕੁੜੀ ਦੇ ਡੈਡੀ ਦੇ ਨਾਂ, ਇਹ ਆਪਣੇ ਨਾਂ, ਮੁੰਡੇ ਦੇ ਨਾਂ ਨਹੀਂ ਪਲਾਟ ਲਵਾਉਂਦੇ, ਕੁੜੀ ਦੇ ਨਾਂ ਪਲਾਟ ਲਵਾਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਮਾਂ ਜਿਹੜੀ ਸੱਸ ਹੈ ਜੀ, ਹਮੇਸ਼ਾ ਜ਼ਿਆਦਾ ਕੁੜੀ ਨੂੰ ਘਰ ਖਵਾ ਰਹੀ ਹੈ।
ਉਹ ਕੁੜੀ ਦੀ ਸਪੋਰਟ
ਕੁੜੀ ਨੂੰ, ਜਿਵੇਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਇਹ ਕੁਝ ਹੁੰਦਾ ਹੈ ਜੱਗ 'ਚ।
ਕਾਫੀ ਘਰਾਂ 'ਚ ਹੁੰਦਾ ਇਹ।
ਠੀਕ ਹੈ।
ਤੇ ਉਹ ਹੁਣ ਜਦ ਵੀ ਆਉਂਦੀ ਹੈ ਪੇਕੇ, ਕਦੇ ਉਹਨੂੰ ਪੈਸੇ ਦੇ ਕੇ ਤੋਰਤਾ, ਕਦੇ ਕੁਛ ਕਰਤਾ। ਹੁਣ ਪਲਾਟ ਤੱਕ ਵੀ ਮੁੰਡੇ ਦੇ ਨਾਂ ਨਹੀਂ ਕਰਾ ਰਹੀ, ਉਹਨੂੰ ਡਰ ਵੀ ਕਿਤੇ ਮੇਰੀ ਨੂੰਹ ਦੇ ਨਾਂ ਨਾ ਕਰਾ ਦੇਵੇ।
ਨੂੰਹ ਦੇ ਨਾਂ।
ਇਸ ਕਰਕੇ ਕੁੜੀ ਦੇ ਨਾਂ ਹੀ ਕਰਾਈ ਜਾਂਦੇ ਸਾਰਾ ਕੁਝ।
ਹਾਂ, ਪਤਾ ਤੁਸੀਂ ਪਲਾਟ ਕੁੜੀ ਦੇ ਨਾਂ ਤੇ
ਹਾਂਜੀ ਹਾਂ, ਜੋ ਅੱਜ ਕੱਲ ਸਿਸਟਮ ਚੱਲ ਰਿਹਾ ਘਰਾਂ 'ਚ, ਪਰਿਵਾਰਾਂ 'ਚ, ਉਹਦਾ ਹਾਂ ਦੇਖਣ ਨੂੰ ਮਿਲਦਾ, ਔਰ ਉਸ ਚੀਜ਼ ਦਾ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ।
ਠੀਕ ਹੈ। ਇਹ ਆਮ ਦੇਖਣ ਨੂੰ ਠੀਕ ਹੈ।
ਹਾਂਜੀ।
ਕਰਵਾਤਾ ਪਲਾਟ।
ਅੱਛਾ, ਤੁਸੀਂ ਕੁੜੀ ਦੇ ਨਾਂ ਤੇ, ਨੂੰਹ ਦੇ ਨਾਂ ਤੇ ਕਿਉਂ ਨਹੀਂ ਕਰਾਇਆ?
ਹਾਂ ਜੀ।
ਫਿਰ ਡਰਦਾ ਜੀ।
ਇਹ ਬਾਈ,
ਇਹ ਗਾਹਾਂ ਆਪਣੇ ਘਰੇ ਤੋਂ ਡਰਦਾ ਜੀ।
ਦੇਖੋ, ਰੋਟੀ ਖਾਣੀ ਆ ਤਾਂ ਸੱਸ ਤੋਂ ਡਰਦਾ ਹੀ ਡਰਦਾ, ਘਰ ਆਈ ਤੋਂ ਡਰਦਾ ਹੀ ਡਰਦਾ। ਬਾਪੂ ਜੀ।
ਹਾਂਜੀ, ਆ ਜਾਓ ਅੰਕਲ ਜੀ। ਇਹ ਅਸੀਂ ਘਰ ਜਿੱਥੇ ਸ਼ੂਟ ਕਰ ਰਹੇ ਜੀ, ਇਹ ਆਪਣਾ ਹੀ ਘਰ ਹੈ।
ਠੀਕ ਹੈ।
ਇਸ ਘਰ ਦੇ ਮਾਲਕ ਨੇ ਸਾਡੇ ਡੈਡੀ ਵੀ ਨੇ, ਅੰਕਲ ਵੀ, ਸਭ ਕੁਝ ਨੇ।
ਹਾਂਜੀ।
ਇਹਨਾਂ ਦੇ ਸਿਰ ਤੇ ਹੀ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਲਾਭ ਸਿੰਘ।
ਲਾਭ ਸਿੰਘ, ਕਿਸ ਤਰ੍ਹਾਂ ਲੱਗਿਆ ਜੋ ਬੱਚੇ ਆਉਂਦੇ ਨੇ ਤੁਹਾਡੇ ਕੋਲ ਸ਼ੂਟ ਕਰਨ?
ਬਹੁਤ ਵਧੀਆ ਜੀ, ਚੰਗਾ ਕਰੋ, ਵਧੀਆ ਲੋਕਾਂ 'ਚ ਪਤਾ ਲੱਗੇ ਜੀ।
ਪਿਆਰ ਮਿਲਦਾ ਠੀਕ ਹੈ।
ਵੀ ਜੋ ਤੁਸੀਂ ਕਰ ਰਹੇ ਹੋ ਵਧੀਆ ਕਰ ਰਹੇ ਹੋ। ਅੱਜ ਕੱਲ੍ਹ ਦੇ ਹਾਲਾਤਾਂ ਦੇ ਪਤਾ ਲੱਗੇ ਲੋਕਾਂ ਨੂੰ।
ਠੀਕ ਹੈ।
ਉਹ ਸੁਧਰ ਜਾਣ, ਲੋਕ ਸੁਧਰ ਜਾਣ।
ਠੀਕ ਹੈ।
ਕਿਉਂਕਿ ਤੁਸੀਂ ਦੱਸ ਰਹੇ ਹੋ ਵੀ ਆਹ ਹੋ ਰਿਹਾ।
ਠੀਕ ਹੈ।
ਉਹ 'ਤੇ ਮਾੜਾ ਜਿਹਾ ਸੁਧਾਰ ਹੋਵੇ।
ਠੀਕ।
ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਬੱਚੇ ਵਧੀਆ ਕੰਮ ਕਰਦੇ, ਪੜ੍ਹੇ ਲਿਖੇ।
ਠੀਕ ਹੈ।
ਵਧੀਆ ਕੰਮ ਕਰ ਰਹੇ, ਸਿਆਣੇ ਨੇ ਜੀ।
ਭਾਜੀ, ਲਾਸਟ ਮੈਸੇਜ ਕੀ ਹੋਊਗਾ? ਸੱਸ ਤੇ ਨੂੰਹ ਨੂੰ ਲਿਆਓ ਜੀ, ਮਾੜਾ ਜਿਹਾ ਲਾਸਟ ਮੈਸੇਜ ਕਰੀਏ। ਆ ਜਾਓ।
ਆ ਜਾਓ ਜੀ।
ਸੱਸ ਤੇ ਨੂੰਹ। ਭਾਈ ਨੰਦ, ਤੂੰ ਵੀ ਆ ਜਾ। ਬਸ ਮੈਸੇਜ ਆਪਾਂ ਉਹ ਦੇ ਦਿਓ ਵੀ ਨੂੰਹ ਸੱਸ ਦਾ ਪਿਆਰ ਧੀਆਂ
ਹਾਂਜੀ, ਹਾਂ। ਸਾਡਾ ਮਤਲਬ ਲਾਸਟ ਮੈਸੇਜ ਇਹੀ ਹੈ ਵੀ ਜਦ ਆਪਾਂ ਕਿਸੇ ਕੁੜੀ ਨੂੰ ਵਿਆਹ ਕੇ ਲਿਆਉਂਦੇ ਹਾਂ, ਉਹਨੂੰ ਨੂੰਹ ਨਾ ਤੇ ਧੀ ਹੀ ਸਮਝਿਆ ਜਾਵੇ।
ਹਾਂਜੀ। ਠੀਕ ਹੈ। ਧੀ ਸਮਝਿਆ ਜਾਵੇ।
ਤੇ ਜਿਹੜਾ ਹੁਣ ਬੱਚਾ ਨਾ ਹੋਣਾ ਜਾਂ ਹੋਣਾ, ਇਹ ਰੱਬ ਦੇ ਹੱਥਾਂ ਨੇ।
ਠੀਕ ਹੈ।
ਕਿਸੇ ਦੇ ਆਪਣੇ ਇਨਸਾਨ ਦੇ ਹੱਥ ਨਹੀਂ ਹੈਗਾ।
ਠੀਕ ਹੈ।
ਠੀਕ ਹੈ, ਇਹ ਉਹਦੇ ਰੰਗ ਨੇ, ਉਹਦੀ ਮਿਹਰ ਹੋਣੀ ਹੈ ਤੇ ਇਹਦੇ ਹੋਣੀ ਹੈ।
ਠੀਕ ਹੈ।
ਬਾਕੀ ਸਾਡਾ ਸਾਰਿਆਂ ਨੂੰ ਇਹੀ ਮੈਸੇਜ ਹੈ ਵੀ ਇੱਕ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ। ਤੁਹਾਨੂੰ ਬਹੁਤ ਕੁਝ ਸਿੱਖਣ ਨੂੰ, ਦੇਖਣ ਨੂੰ ਮਿਲੇ ਇਸ ਚੈਨਲ ਦੇ ਉੱਤੇ। ਬਾਕੀ ਇਸ ਕਹਾਣੀ ਰਾਹੀਂ ਵੀ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨੂੰਹ ਨੂੰ ਧੀ ਸਮਝ ਕੇ ਪਾਲੋ ਤੇ ਆਪਣਾ ਘਰ ਖੁਸ਼ੀਆਂ ਨਾਲ ਰੱਖੋ। ਬਾਕੀ ਇਹ ਮੇਰੇ ਮੈਡਮ ਨੇ, ਨਾਲੇ ਦੱਸਣਗੇ ਜੀ। ਹਾਂਜੀ।
ਨੂੰਹ ਤੇ ਧੀ ਆਏਗਾ ਤੂੰ।
ਮੈਸੇਜ।
ਹਾਂਜੀ, ਬਸ ਇਹਦੇ ਵਿੱਚ ਜਿਹੜਾ ਸੁਨੇਹਾ ਹੈ ਬਹੁਤ ਵਧੀਆ ਹੈ।
ਠੀਕ ਹੈ।
ਲੋਕ ਜਾਗਰੂਕ ਹੋਣ ਇਸ ਗੱਲ ਤੋਂ ਵੀ ਨੂੰਹਾਂ ਨੂੰ ਪਿਆਰ ਦਈਏ ਤਾਂ ਉਨਾ ਹੀ ਪਿਆਰ ਉਹ ਆਪਾਂ ਨੂੰ ਦੇਣਗੀਆਂ।
ਨੂੰਹਾਂ ਨੂੰ ਧੀ ਸਮਝੀਏ, ਧੀਆਂ ਨੂੰ।
ਧੀ ਸਮਝੀਏ, ਹਾਂਜੀ।
ਠੀਕ ਹੈ। ਬਸ ਨੂੰਹਾਂ ਨੂੰ ਵੀ ਬੇਨਤੀ ਹੈ ਵੀ ਸੱਸ ਨੂੰ ਵੀ ਮਾਂ ਸਮਝੋ, ਸਹੁਰੇ ਨੂੰ ਵੀ, ਸਹੁਰਾ ਤਾਂ ਪਹਿਲਾਂ ਹੀ ਸਪੋਰਟ ਕਰਦਾ ਹੈ, ਹਨਾ?
ਹਾਂਜੀ ਹਾਂ।
ਜੀ, ਪਰਿਵਾਰ ਦੇ ਵਿੱਚ ਪਿਆਰ ਬਣਿਆ ਰਹਿੰਦਾ ਜੀ, ਜੇ ਆਪਾਂ ਆਪਣੇ ਰਿਸ਼ਤਿਆਂ ਨੂੰ ਵਧੀਆ ਰੱਖੀਏ ਤਾਂ।
ਠੀਕ ਹੈ।
ਇਹ ਬਹੁਤ ਵਧੀਆ ਸੁਨੇਹਾ ਬਸ ਇਹ ਭਾਜੀ।
ਠੀਕ ਹੈ ਜੀ, ਤੁਸੀਂ ਇਹ ਫਿਲਮ ਦੇਖ ਰਹੇ ਹੋ ਜੋ ਖੇਡ ਕਿਸਮਤ ਦੀ ਤਿਆਰ ਹੋ ਰਹੀ ਹੈ, ਤਾਂ ਬਹੁਤ ਵਧੀਆ ਪ੍ਰੋਜੈਕਟ ਹੈ। ਇਹ 'ਚ ਇੱਕ ਚੰਗੇ ਮੈਸੇਜ ਦਿੱਤੇ ਗਏ ਨੇ, ਉਹ ਤੁਸੀਂ ਵੀਡੀਓ ਦੇਖਿਓ, ਸਾਰੇ ਮੈਸੇਜ ਤੁਹਾਨੂੰ ਉਹਦੇ ਵਿੱਚ ਮਿਲਣਗੇ। Thank you.